ਮਨਜ਼ੂਰ ਕਰੇ ਮਾਂ ਦਾ ਮਹਾਂਪੁਰਸ਼ੋ, ਉਸ ਤੋਂ ਬਾਅਦ ਵੀ ਚੋਰੀਆਂ ਕਰਨੀਆਂ ਛੱਡੀਆਂ, ਅੱਜ ਉਹ ਚੱਲ।
ਮਿਹਰਬਾਨੀ।
ਕਹਿੰਦਾ ਮਹਾਂਪੁਰਸ਼ੋ, ਅੱਜ ਤੋਂ ਮੈਨੂੰ ਇਜਾਜ਼ਤ, ਮੈਂ ਅੱਜ ਤੋਂ ਬਾਅਦ ਚੋਰੀ ਨਹੀਂ ਕਰਦਾ।
ਵਾਹਿਗੁਰੂ।
ਜਿਸ ਮਾਲਕ ਭਾਈ ਅਗਲੇ ਜੀ ਕਹਿੰਦੇ, ਚੱਲ ਠੀਕ ਹੈ, ਫਿਰ ਜਿਹੜੇ ਆ ਲੈ ਕੇ ਆਏ ਇਹਨਾਂ ਦੇ ਜਾਨਵਰ ਖੁੱਲ ਗਏ ਨਾ, ਇਉਂ ਕਰ, ਇਹਨਾਂ ਜਾਨਵਰਾਂ ਨੂੰ ਆ ਛੱਪੜ ਦੇ ਵਿੱਚ ਮਾਰ ਦੇ ਤੇ ਤੂੰ ਮੇਰੇ ਕੋਲ ਬਹਿ ਜਾ। ਜਦੋਂ ਆਪਣੇ ਪਾਸ ਬਿਠਾਇਆ ਤੇ ਭਾਈ ਅਦਲੀ ਜੀਆਂ ਨੇ ਬਿਧੀ ਚੰਦ ਦੇ ਉੱਤੇ ਸਾਧ ਸੰਗਤ ਜਿਵੇਂ ਆਪ ਤਬਲੇ ਦੀ ਬੁੱਕਲ ਮਾਰੀ, ਦੱਸੋ ਮੈਂ ਕੀ ਕਰਾਂ ਹੁਣ? ਤੇ ਭਾਈ ਅਦਲੀ ਜੀ ਕਹਿੰਦੇ ਹਨ ਕਿ ਸਿੱਖਾ ਬੈਠਾ ਰਹੇ, ਦੁੱਖ ਤੇਰਾ।
ਮਹੱਲਾ ਚੌਥਾ। ਘਰ ਪਹਿਲਾ ਚੌਪਈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਹੀਅਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦੀਓ ਰਿਨ ਲਾਥਾ। ਮੇਰੇ ਹੀਅਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦੀਓ ਰਿਨ ਲਾਥਾ। ਮੇਰੇ ਮਨ ਭਜ ਰਾਮ ਨਾਮ ਸਭ ਉਚਾ, ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਮੈ ਜੀਵ
ਅੱਜ ਉਸ ਘੋੜੀ ਦੀ ਅੰਤਮ ਅਰਦਾਸ ਹੋ ਰਹੀ ਹੈ। ਅੱਜ ਉਸੇ ਘੋੜੇ ਨੂੰ 10ਵਾਂ ਸਾਲ ਲੱਗਣਾ ਸੀ, 9 ਸਾਲ ਪੂਰੇ ਹੋ ਗਏ ਤੇ ਅੱਜ ਉਹਦਾ ਜਨਮ ਦਿਨ ਵੀ ਸੀ ਤੇ ਕੈਸੀ ਕੁਦਰਤ ਦੀ ਖੇਡ ਬਣੀ ਆ। ਸੋ ਆਓ ਸਤਿਗੁਰੂ ਸਾਹਿਬ ਕਿਰਪਾ ਕਰਨ, ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ, ਪਿੱਛੇ ਪਰਿਵਾਰ ਨੂੰ ਔਰ ਇਹ ਸਾਰੇ ਜਿੰਨੇ ਘੋੜਿਆਂ ਦੇ ਪ੍ਰੇਮ ਕਰਨ ਵਾਲੇ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਬੜਾ ਨਾਮ ਖੱਟ ਕੇ ਇਸ ਦੁਨੀਆ ਦੇ ਵਿੱਚੋਂ ਉਹ ਬਜਾਜ ਘੋੜਾ ਗਿਆ। ਬੜੀ ਪ੍ਰਸਿੱਧੀ ਇਹਨਾਂ ਨੂੰ ਇਸ ਸਾਧ ਸੰਗਤ ਘੋੜੇ ਨੂੰ ਪ੍ਰਾਪਤ ਹੋਈ। ਸੋ ਸਤਿਗੁਰ ਸਾਹਿਬ ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਤਹ ਰੱਖੈ ਆਪ ਤਹ ਜਾਇ ਖੜੋਵਣਾ। ਉਹਦੇ ਭਾਣੇ ਦੇ ਵਿੱਚ ਜੋ ਵੀ ਹੋਇਆ। ਸੋ ਆਓ ਸਤਿਗੁਰ ਸਾਹਿਬ ਕਿਰਪਾ ਕਰਨ, ਅਖੀਰਲੀ ਧਾਰਨਾ ਮੈਂ ਪੜ੍ਹਾਂ, ਫਿਰ ਆਪਾਂ ਆਨੰਦ ਸਾਹਿਬ ਦੀ ਬਾਣੀ ਦਾ ਜਾਪ ਕਰੀਏ ਜੀ। ਸਭ ਮਹਿ ਜੋਤ ਜੋਤ ਹੈ ਸੋਇ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਦਾਤਾ ਤੇਰੇ ਹੀ ਬਣਾਏ ਜੀਵ ਸਾਰੇ, ਸਾਰਿਆਂ 'ਚ ਤੂੰ ਵਸਦਾ। ਤੇਰੇ ਹੀ ਬਣਾਏ ਜੀਵ ਸਾਰੇ, ਸਾਰਿਆਂ 'ਚ ਤੂੰ ਵਸਦਾ।
ਦਾਤਾ ਤੇਰੇ ਹੀ ਬਣਾਏ ਜੀਵ ਸਾਰੇ, ਸਾਰਿਆਂ ਚ ਤੂੰ ਵਸਦਾ। ਦਾਤਾ ਤੇਰੇ ਹੀ ਬਣਾਏ ਜੀਵ ਸਾਰੇ, ਸਾਰਿਆਂ ਚ ਤੂੰ ਵਸਦਾ। ਤੇਰੇ ਹੀ ਬਣਾਏ ਜੀਵ ਸਾਰੇ, ਸਾਰਿਆਂ ਚ ਤੂੰ ਵਸਦਾ। ਦਾਤਾ ਤੇਰੇ ਹੀ ਬਣਾਏ ਜੀਵ ਸਾਰੇ, ਸਾਰਿਆਂ ਚ ਤੂੰ ਵਸਦਾ।
ਸਾਰਿਆਂ 'ਚ ਜੀ ਦਾਤਾ ਤੂੰ ਵਸਦਾ, ਸਾਰਿਆਂ 'ਚ ਜੀ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਮੁੱਚੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਡੇ ਬੱਚੇ ਪਵਨਦੀਪ ਸਿੰਘ ਦੇ ਪਾਲੇ ਹੋਏ ਬਜਾਜ ਘੋੜੇ ਦੀ ਅੰਤਿਮ ਅਰਦਾਸ ਦੇ ਮੌਕੇ ਤੇ ਇਕੱਤਰ ਹੋਏ ਹਾਂ, ਜੋ ਕਿ ਰਾਗੀ ਸਿੰਘ ਨੇ ਘੋੜਿਆਂ ਦੇ ਬਾਰੇ ਬੜੇ ਵਿਸਤਾਰ ਦੇ ਵਿੱਚ ਚਾਨਣਾ ਪਾਇਆ ਹੈ। ਸੋ ਇਸ ਬੱਚੇ ਨੇ ਬੜੇ ਹੀ ਸ਼ੌਂਕ ਦੇ ਨਾਲ ਘੋੜਾ ਜਿਹੜਾ ਪਾਲਿਆ ਸੀ, ਇੱਕ ਸਧਾਰਨ ਪਰਿਵਾਰ ਦੇ ਵਿੱਚ ਉੱਠ ਕੇ ਬੜੀ ਮਿਹਨਤ ਦੇ ਨਾਲ ਜਾਣੀ ਇਸ ਘੋੜਾ ਇਸ ਬੱਚੇ ਨੇ ਪਾਲਿਆ ਸੀ, ਜਿਹਦੇ ਕਰਕੇ ਪਵਨਦੀਪ ਸਿੰਘ ਦਾ ਤੇ ਪਿੰਡ ਕਲਾਲ ਮਾਜਰੇ ਦਾ ਨਾਮ ਤਕਰੀਬਨ ਪੰਜਾਬ ਹੀ ਨਹੀਂ, ਮੇਰਾ ਖਿਆਲ ਬਾਹਰਲੇ ਰਾਜਸਥਾਨ ਹੋਰ ਵੀ ਸੂਬਿਆਂ ਦੇ ਵਿੱਚ ਪਿੰਡ ਕਲਾਲ ਮਾਜਰੇ ਦਾ ਨਾਮ ਮਸ਼ਹੂਰ ਹੋਇਆ। ਸੋ ਬੜਾ ਘਾਟਾ ਪਿਆ ਹੈ ਪਵਨਦੀਪ ਸਿੰਘ ਨੂੰ, ਬੱਚੇ ਨੂੰ, ਕਿਉਂਕਿ ਅਚਾਨਕ ਇੱਕ ਦਿਨ ਹੀ ਢਿੱਲਾ ਹੋਇਆ ਘੋੜਾ, ਦੂਸਰੇ ਦਿਨ ਤਾਂ ਮੌਤ ਹੋ ਗਈ ਉਹਦੀ। ਆ ਇਲਾਜ ਵਾਲੀ ਕੋਈ ਕਸਰ ਨਹੀਂ ਇਹਨੇ ਬਾਕੀ ਛੱਡੀ। ਮੈਨੂੰ ਪਤਾ ਲੱਗਿਆ ਵੀ ਡੱਬ ਵਾਲੀ ਤੋਂ ਰਾਤ ਨੂੰ ਜਾ ਕੇ ਡਾਕਟਰ ਨੂੰ ਲੈ ਕੇ ਆਏ। ਉਹਨੇ ਆਉਣ ਸਾਰ ਲੁਧਿਆਣੇ ਯੂਨੀਵਰਸਿਟੀ ਤੋਰਤਾ, ਪਰ ਉੱਥੇ ਵੀ ਕੋਈ ਬਹੁਤ ਨਹੀਂ ਪਿਆ। ਸ਼ਾਮ ਨੂੰ ਘੋੜੇ ਦੀ ਮੌਤ ਹੋ ਗਈ। ਪਤਾ ਲੱਗਿਆ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਕਰਕੇ ਪਵਨਦੀਪ ਸਿੰਘ ਦਾ ਘੋੜਾ ਚੜ੍ਹਾਈ ਕਰ ਗਿਆ। ਸੋ ਬਹੁਤ ਹੀ ਨਾ ਪੂਰਾ ਹੋਣ ਵਾਲਾ ਘਾਟਾ ਇਸ ਬੱਚੇ ਨੂੰ ਪਿਆ ਹੈ। ਸੋ ਹੁਣ ਵੱਖ-ਵੱਖ ਘੋੜਾ ਪਾਲਕ, ਘੋੜਾ ਪ੍ਰੇਮੀ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚੇ ਹੈ। ਸੋ ਆਈਆਂ ਸੰਗਤਾਂ ਦਾ ਪਰਿਵਾਰ ਵੱਲੋਂ, ਪਵਨਦੀਪ ਸਿੰਘ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਹਮਦਰਦੀ ਦੇ ਸ਼ਬਦ ਲੈ ਕੇ ਪਵਨਦੀਪ ਸਿੰਘ ਨਾਲ ਹਮਦਰਦੀ ਜਤਾਉਣ ਲਈ ਪਹੁੰਚੇ ਹਨ। ਸੋ ਸਾਰੀਆਂ ਸੰਗਤਾਂ ਦਾ ਭਾਈ ਧੰਨਵਾਦ ਹੈ। ਸੋ ਇੱਕ ਪਵਨਦੀਪ ਸਿੰਘ ਦੇ ਨਾਨਾ ਜੀ ਸਰਦਾਰ ਸ਼ੇਰ ਸਿੰਘ, ਉਹਨਾਂ ਵੱਲੋਂ 50,000 ਰੁਪਏ ਦੀ ਮਦਦ ਪਵਨਦੀਪ ਸਿੰਘ ਦੀ ਕੀਤੀ ਗਈ ਹੈ, ਜੋ ਕਿ ਭਾਈ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਪਰ ਫਿਰ ਵੀ ਯਾਨੀ ਬਹੁਤ ਉਹਨਾਂ ਦਾ ਵੀ ਧੰਨਵਾਦ ਹੈ ਜੋ ਭਵਨਦੀਪ ਸਿੰਘ ਦੇ ਨਾਨਾ ਜੀ ਨੇ 50,000 ਰੁਪਏ ਦੀ ਮਦਦ ਕੀਤੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੰਤ ਦੇ ਵਿੱਚ ਆਈ ਹੋਈ ਸੰਗਤ ਦਾ ਫਿਰ ਧੰਨਵਾਦ। ਸੋ ਹੁਣ ਦੇਗ ਵਰਤੇਗੀ, ਉਸ ਤੋਂ ਬਾਅਦ ਭਾਈ ਗੁਰੂ ਕਾ ਲੰਗਰ ਤਿਆਰ ਕੀਤਾ ਗਿਆ, ਜਿਹੜੀਆਂ ਸੰਗਤਾਂ ਨੇ ਨਹੀਂ ਛਕਿਆ ਉਹ ਭਾਈ ਜ਼ਰੂਰ ਛਕ ਕੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਫੜਾ ਦਿੰਦੇ, ਛੱਡ ਦੇ। ਵੱਢਣੇ ਆ। ਲੈ ਲਾ, ਹੋਰ ਲੈ ਲਾ। ਸਾਈਡ ਤੇ ਹੋ ਜਾ ਮਾੜਾ ਜਿਹਾ, ਪਿੱਛੇ ਨੂੰ ਹੋ ਜਾ ਬਾਈ, ਪਿੱਛੇ ਨੂੰ, ਪਿੱਛੇ ਨੂੰ ਹੋ ਜਾ ਬਾਈ।
ਆ ਪਾ ਲੈਣ ਦੇ ਪਹਿਲਾਂ। ਪਾ ਦੇ। ਜ਼ਿਆਦਾ ਜ਼ਿਆਦਾ ਧਿਆਨ ਨਾਲ ਮੜੇ ਤੇ।
ਦੂਰ ਆ, ਦੂਰ। ਉਹ ਡਰੂਗਾ, ਡਰੂਗਾ, ਡਰੂਗਾ। ਉਹ ਨਹੀਂ ਡਰਦਾ।
ਉਹ ਮੈਂ ਪਾਉਣ ਫੜ ਝੋਲਾ ਰੱਖੋ। ਰੱਸਾ ਫੜ ਤੂੰ ਆ ਬਾਈ, ਪਾ ਦੀ ਓਏ ਬਾਈ ਨੂੰ ਇੱਧਰ ਹੋ ਕੇ ਮਾੜਾ ਜਿਹਾ ਵੀਡੀਓ ਕਰਵਾ ਇਹਦੇ ਨਾਲ ਥੋੜਾ।
ਸੋ ਨਿਹਾਲ। ਆਇਓ ਆਇਓ ਆਇਓ। ਲਈ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਵਿੱਚੋਂ ਕਿਸੇ ਦੀ ਬਲੇਰੋ ਗੱਡੀ 0095 ਨੰਬਰ ਦੀ ਕਿਤੇ ਰਾਸਤੇ ਦੇ ਵਿੱਚ ਅੜਿੱਕੇ ਦੇ ਵਿੱਚ ਖੜੀ ਹੈ,
ਇੱਧਰ ਨੂੰ ਕਰ ਲਓ।
ਸੋ ਉਸ ਨੂੰ ਭਾਈ ਸਾਈਡ ਤੇ ਲਗਾਉਣ ਦੀ ਕਿਰਪਾਲਤਾ ਕਰੋ। ਦੁਬਾਰਾ ਫਿਰ ਬੇਨਤੀ ਹੈ ਕਿ ਗੁਰੂ ਦਰਬਾਰ ਦੇ ਵਿੱਚ।
ਨਹੀਂ ਤਾਂ ਟਰਾਲੀ ਦੀ ਚੜਾ ਉੱਥੇ ਲਾ ਦਿਆਂ ਟਰਾਲੀ ਕੀ ਚੜਾ ਲਓ
ਗੁਰਦੁਆਰੇ ਮਾੜਾ ਐਨ ਤੋਰ ਦੇ ਬਈ, ਸਾਈਡ ਤੇ ਬਈ।
ਇੱਧਰ ਆਓ।
ਬਣਾ ਲਾ, ਬਣਾ ਲਾ।
ਮਾੜਾ ਪਿੱਛੇ ਹੋ ਜਾ।
ਕੁਰਸੀ ਦੇ।
ਸਾਊਂਡ ਲਾ ਲਓ ਮਾੜਾ ਜਿਹਾ, ਜੇ ਲਾਉਣਾ ਸਾਊਂਡ ਲਾਉਣਾ ਕੋਈ ਨਹੀਂ। ਲਾਵਾਂ ਮੈਂ ਇੱਕ ਮਿੰਟ।
ਬਸ ਕੋਈ ਨਹੀਂ, ਆਪਣੇ ਕਰ ਲਾਂਗੇ। ਲੈ ਚੱਲ ਅੱਗੇ ਨੂੰ ਤੋਰੀਆਂ ਇਹਨੂੰ।
ਤੋਰ ਲੈ ਤੋਰ।
ਲੈ। ਤੋਰ ਲੈ।